ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਹੋਇਆ ਨੁਕਸਾਨ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤੇ ਲੱਗੇ ਅਣਗਹਿਲੀ ਦੇ ਇਲਜ਼ਾਮ। ਬਟਾਲਾ ਨੇੜੇ ਇਤਿਹਾਸਿਕ ਗੁਰਦੁਆਰਾ ਅਚਲ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਸੀ, ਉਸ ਧਾਰਮਿਕ ਸਥਾਨ ਦੇ ਨਾਲ ਲੱਗਦੇ ਕਾਰ ਸੇਵਾ ਵਾਲੇ ਡੇਰੇ ਤੇ ਗ੍ਰੰਥੀ ਸਿੰਘ ਦੀ ਅਣਗਹਿਲੀ ਦੇ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਨੁਕਸਾਨੇ ਗਏ ਨੇ। ਦੱਸ ਦਈਏ ਕਿ ਦੋਨਾਂ ਸਰੂਪਾਂ ਦੇ ਕਈ ਅੰਗ ਫਟੇ ਹੋਏ ਮਿਲੇ ਅਤੇ ਕਈ ਹੋਰ ਅੰਗ ਨੁਕਸਾਨੇ ਹੋਏ ਪਾਏ ਗਏ ਨੇ। ਇਸ ਮੌਕੇ ਸਤਿਕਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਅਤੇ ਪੰਜਾਬ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਨੇ ਸਰੂਪ ਗੁਰਦੁਆਰਾ ਕੰਧ ਸਾਹਿਬ ਭੇਜ ਦਿੱਤੇ ਨੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਧਰਮ ਪ੍ਰਚਾਰ ਕਮੇਟੀ ਅਤੇ ਸਤਿਕਾਰ ਕਮੇਟੀ ਦੇ ਲੋਕਾਂ ਨੇ ਕਿਹਾ ਕਿ ਕਿਸੇ ਵੱਲੋਂ ਵੀ ਜਾਣਬੁੱਝ ਕੇ ਕੋਈ ਨੁਕਸਾਨ ਤਾਂ ਨਹੀਂ ਕੀਤਾ ਗਿਆ, ਲੇਕਿਨ ਗ੍ਰੰਥੀ ਸਿੰਘ ਦੀ ਅਣਗਹਿਲੀ ਦੇ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਵੇਂ ਸਰੂਪਾਂ ਦੇ ਅੰਗ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਦੱਸ ਦਈਏ ਕਿ ਕੁਝ ਅੰਗ ਫਟੇ ਹੋਏ ਨੇ ਤੇ ਕੁਝ ਬਿਰਧ ਹੋਣ ਦੀ ਵਜ੍ਹਾ ਦੇ ਨਾਲ ਨੁਕਸਾਨੇ ਗਏ ਨੇ। ਦੱਸ ਦਈਏ ਕਿ ਕੁਝ ਅੰਗਾਂ ਦੀ ਜਿਲਦ ਵੀ ਨੁਕਸਾਨੀ ਹੋਈ ਹੈ, ਜਿਸ ਦੇ ਚੱਲਦੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ। ਜਦੋਂ ਧਰਮ ਪ੍ਰਚਾਰ ਕਮੇਟੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਉਹਨਾਂ ਨੂੰ ਕੁਝ ਕਮੀਆਂ ਨਜ਼ਰ ਆਈਆਂ, ਜਿਸ ਦੀ ਰਿਪੋਰਟ ਬਣਾ ਲਈ ਗਈ ਹੈ, ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ ਜਾਵੇਗੀ ਤੇ ਅਗਲੀ ਕਾਰਵਾਈ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਜਿਸ ਦਾ ਵੀ ਕਸੂਰ ਹੋਇਆ, ਉਸ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਏਗੀ। ਉੱਥੇ ਇਸ ਮੌਕੇ ਆਈ ਪੁਲਿਸ ਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਧਰਮ ਪ੍ਰਚਾਰ ਕਮੇਟੀ ਸੇਵਾ ਸੰਭਾਲ ਦੇ ਲਈ ਲੈ ਗਈ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਨਾ ਹੋਵੇ, ਇਸ ਦੇ ਲਈ ਪੁਲਿਸ ਦੇ ਵੱਲੋਂ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਮੁਖ ਸਿੰਘ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਗੁਰਦੁਆਰਾ ਅਚਲ ਸਾਹਿਬ ਦੇ ਨੇੜੇ ਜਿਹੜਾ ਗੁਰਦੁਆਰਾ ਦੀਨਪੁਰੀਆਂ ਕਾਰ ਸੇਵਾ ਵਾਲਿਆਂ ਦੇ ਗੁਰਦੁਆਰਾ ਸਾਹਿਬ ਵਿਖੇ ਆਏ ਸਨ। ਇੱਥੇ ਸੇਵਾ ਦੇ ਵਿੱਚ ਢਿਲਾਈ ਹੋਣ ਕਰਕੇ ਦੋ ਗੁਰੂ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸਨ। ਉਹਨਾਂ ਦੋਹਾਂ ਨੂੰ ਕਾਫੀ ਬਿਰਧ ਹਾਲਤ ਦੇ ਵਿੱਚ ਪਾਇਆ ਗਿਆ, ਜਿਨ੍ਹਾਂ ਦੇ ਜਿਲਦ ਵੀ ਖਰਾਬ ਸੀ, ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ, ਜੋ ਕਿ ਸਰੂਪ ਤਸਦੀਕ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ। ਇਸ ਕਰਕੇ ਜਦੋਂ ਸਤਿਕਾਰ ਕਮੇਟੀ ਵੱਲੋਂ ਅਕਾਲ ਤਖਤ ਸਾਹਿਬਾਨ ਨੂੰ ਜੋ ਸੂਚਿਤ ਕੀਤਾ ਗਿਆ, ਉਹਦੇ ਆਧਾਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਨਿਯਮਾਂ ਅਨੁਸਾਰ ਸਾਨੂੰ ਆਗਿਆ ਦਿੱਤੀ ਗਈ। ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹਾਂ ਤੇ ਅਗਲੀ ਜੋ ਅਕਾਲ ਤਖਤ ਸਾਹਿਬਾਨ ਤੋਂ ਕਾਰਵਾਈ ਮਿਲਦੀ ਹੈ, ਅਸੀਂ ਉਹਨਾਂ ਨੂੰ ਰਿਪੋਰਟ ਕਰਾਂਗੇ। ਉਹ ਅਗਲੇਰੀ ਕਾਰਵਾਈ ਉਹਨਾਂ ਦੇ ਅਨੁਸਾਰ ਹੀ ਹੋਏਗੀ।
ਜਿਹੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਵਾ, ਉਹਦੇ 'ਚ ਕਿੰਨੇ ਅੰਗ ਖਰਾਬ ਔਰ ਕੀ ਲੱਗਦਾ ਕਿੱਦਾਂ ਖਰਾਬ ਹੋਏ ਨੇ?
ਜੀ, ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਹੋਰ ਕਾਰਨ ਨਹੀਂ ਹੈ, ਬਸ ਸਿਰਫ ਗ੍ਰੰਥੀ ਸਿੰਘ ਦੀ ਢਿਲਾਈ ਕਰਕੇ, ਸਹੀ ਤਰੀਕੇ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਪ੍ਰੋਬਲਮ ਆਈ ਹੈ, ਜਿਹਦੇ ਕਰਕੇ ਹੀ ਇਹ ਪ੍ਰੋਬਲਮ ਹੋਈ ਹੈ। ਹਾਂਜੀ, ਉਹ ਫਟੇ ਹੈਗੇ, ਉਹ ਸਿਰਫ ਗ੍ਰੰਥੀ ਸਿੰਘਾਂ ਦੇ ਢਲਿਆਈ ਕਰਕੇ ਫਟਿਆ, ਨਾ ਕਿ ਕੋਈ ਹੋਰ ਕਾਰਨ ਕਰਕੇ। ਕਿਸੇ ਅਸੀਂ ਇਹ ਨਹੀਂ ਕਿ ਕੋਈ ਹੋਰ ਕਿਸੇ ਕਾਰਨ ਕਰਕੇ, ਇਹ ਉਹਨਾਂ ਦੇ ਢਿੱਲੇ ਰਵੱਈਏ ਦੇ ਨਾਲ, ਸਹੀ ਢੰਗ ਨਾਲ ਪ੍ਰਕਾਸ਼ ਨਾ ਹੋਣ ਕਰਕੇ, ਅਧੂਰੀ ਜਾਣਕਾਰੀ ਗ੍ਰੰਥੀ ਸਿੰਘ ਨੂੰ ਹੋਣ ਕਰਕੇ ਇਹ ਸਾਰਾ ਕਾਰਜ ਹੋਇਆ ਆ।
ਇਹ ਜਿਹੜੇ ਗੁਰੂ ਮਹਾਰਾਜ ਦੇ ਸਰੂਪ ਨੇ, ਇਹਨਾਂ ਨੂੰ ਲਿਜਾਇਆ ਜਾਏਗਾ?
ਹਾਂ, ਇਹਨਾਂ ਨੂੰ ਸਰੂਪਾਂ ਨੂੰ ਲਿਜਾਇਆ ਜਾਏਗਾ, ਫਿਰ ਜੋ ਵੀ ਕਾਰਵਾਈ ਅਕਾਲ ਤਖਤ ਤੋਂ ਹੋਵੇਗੀ ਉਹਦੇ ਅਨੁਸਾਰ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਗ੍ਰੰਥੀ ਸਿੰਘ ਵੱਲੋਂ ਇਹ ਢਿਲਾਈ ਵਰਤੀ ਗਈ ਜਾਂ
ਅਜੇ ਤੱਕ ਸਾਨੂੰ ਉਹ ਮਿਲਿਆ ਨਹੀਂ, ਸਵੇਰ ਦਾ ਉਹਨਾਂ ਨੂੰ ਆਖਿਆ ਜਾ ਰਿਹਾ, ਬਾਬੇ ਉਹਨਾਂ ਵੱਲੋਂ ਫੋਨ ਕੀਤੇ ਜਾ ਰਹੇ ਨੇ, ਲੇਕਿਨ ਅਜੇ ਤੱਕ ਗ੍ਰੰਥੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ।
ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ?
ਕਿਉਂਕਿ ਹਾਂਜੀ, ਉਹਨਾਂ ਤੇ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ, ਕਿਉਂਕਿ ਜੋ ਵੀ ਅਕਾਲ ਤਖਤ ਤੋਂ ਅਸੀਂ ਤੇ ਆਪਣੀ ਰਿਪੋਰਟ ਤਿਆਰ ਕਰਕੇ ਅਕਾਲ ਤਖਤ ਨੂੰ ਭੇਜਣੀ ਆ, ਤੇ ਜੋ ਵੀ ਅਗਲੇਰੀ ਕਾਰਵਾਈ ਅਕਾਲ ਤਖਤ ਤੋਂ ਹੀ ਹੋਵੇਗੀ।
ਉੱਤੇ ਬਣਦੀ ਕਾਰਵਾਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਨਾਮ ਸਿੰਘ ਜੀ ਬਟਾਲੇ ਤੋਂ ਜੀ। ਸਾਨੂੰ ਕੁਝ ਸਮਾਂ ਪਹਿਲਾਂ ਇੱਥੋਂ ਪਤਾ ਲੱਗਾ ਸੀ ਵੀ ਇਹ ਡੇਰੇ 'ਤੇ ਸਤਿਗੁਰੂ ਦੀ ਸੇਵਾ ਸੰਭਾਲ ਸਤਿਕਾਰ ਨਹੀਂ ਹੈਗਾ। ਅੱਜ ਗੁਰੂ ਦੀ ਕਿਰਪਾ ਨਾਲ ਇੱਥੇ ਆਏ ਹਾਂ, ਸਤਿਗੁਰੂ ਦੇ ਦਰਸ਼ਨ ਕੀਤੇ ਨੇ। ਜਿਹੜੇ ਮਹਾਰਾਜ ਇੱਥੇ ਪ੍ਰਕਾਸ਼ਮਾਨ ਸੀ, ਉਹਦੇ 1425 ਅੰਗ ਤੋਂ ਲੈ ਕੇ 30 ਤੱਕ ਅੰਗ ਜਿਹੜੇ ਜ਼ਖਮੀ ਸੀ ਤੇ ਬਾਹਰੀ ਅੰਗਾਂ ਦੇ ਵੀ ਮਤਲਬ ਬਿਰਧ ਅਵਸਥਾ 'ਚ ਨੇ। ਜਿਹੜੇ ਮਹਾਰਾਜ ਸੁੱਖ ਆਸਣ ਸੀ, ਉਹਨਾਂ ਦੇ ਵੀ ਦਰਸ਼ਨ ਕੀਤੇ ਆ। ਉਹਦੇ ਵੀ ਜਿਹੜਾ ਮਹਾਰਾਜ ਬਾਹਰੀ ਅੰਗ ਤਤਕੇ ਵਾਲਾ, ਉਹ ਚੂਹੀ ਨੇ ਜ਼ਖਮੀ ਕੀਤਾ ਵਾ। ਮਤਲਬ ਇੱਥੇ ਕੋਈ ਸੇਵਾ ਸੰਭਾਲ ਸਤਿਕਾਰ ਮਹਾਰਾਜ ਦਾ ਨਹੀਂ ਹੋ ਰਿਹਾ ਜੋ ਹੋਣਾ ਚਾਹੀਦਾ ਵਾ। ਇਹ ਗ੍ਰੰਥੀ ਸਿੰਘਾਂ ਦੀ ਅਣਗਹਿਲੀ ਕਰਕੇ, ਅਣਜਾਣਪੁਣੇ ਕਰਕੇ ਇਹ ਜਿਹੜਾ ਇੱਥੋਂ ਤੱਕ ਹੋਇਆ ਵਾ। ਨਹੀਂ ਤੇ ਜੇ ਗ੍ਰੰਥੀ ਸਿੰਘ ਜੀਵਨ ਵਾਲਾ ਹੋਏ, ਸੇਵਾ ਭਾਵਨਾ ਵਾਲਾ ਹੋਏ, ਤੇ ਸਤਿਗੁਰੂ ਕਦੀ ਸਰੂਪ ਬਿਰਧ ਨਹੀਂ ਹੁੰਦਾ। ਇਹ ਸਾਡੀਆਂ ਅਣਗਹਿਲੀਆਂ ਕਰਕੇ ਕੋਈ ਸਾਡੀ ਕੌਮ ਦਾ ਰਹਿ ਗਿਆ ਇਮਾਰਤਾਂ 'ਤੇ ਜ਼ੋਰ, ਸੇਵਾ ਸੰਭਾਲ ਤੇ ਨਹੀਂ ਹੈਗਾ।
ਇਹ ਜਿਹੜਾ ਇਹ ਕੀ ਸੇਵਾ ਚੱਲਦੀ ਵੀ ਇੱਥੇ ਗੁਰਦੁਆਰਾ ਸਾਹਿਬ ਬਣਦਾ ਪਿਆ, ਬਣਦਾ ਕੀ ਹੋਇਆ?
ਹਾਂਜੀ, ਇਹ ਕਾਰਸ ਵਾਲਿਆਂ ਦਾ ਡੇਰਾ ਵਾ ਜੀ। ਹਾਂਜੀ, ਗੁਰਦੁਆਰਾ ਦੇ ਨਾਲ ਅਚਲ ਸਾਹਿਬ ਬਹੁਤ ਵੱਡਾ ਸਥਾਨ ਆ, ਇਤਿਹਾਸੀ ਸਥਾਨ ਵਾ। ਇੱਥੇ ਤਾਂ ਮਹਾਰਾਜ ਪ੍ਰਕਾਸ਼ ਹੋਣੇ ਨਹੀਂ ਚਾਹੀਦੇ, ਕੋਈ ਏਡਾ ਵੱਡਾ ਸਥਾਨ ਵਾ ਸਾਡਾ, ਇੱਥੇ ਲੋੜ ਨਹੀਂ। ਪਰ ਸਾਡੀ ਵੀ ਇੱਥੇ ਮਹਾਰਾਜ ਪ੍ਰਕਾਸ਼ਮਾਨ ਕੀਤੇ ਕੋਈ ਲੋਕ ਮੱਥਾ।
ਇਹ ਬਣਦਾ ਕੀ ਪਿਆ?
ਹਾਂਜੀ, ਇਹ ਤੇ ਹੁਣ ਇੱਥੇ ਇਹਨਾਂ ਨੂੰ ਪਤਾ ਹੋਣਾ ਕਿ ਡੇਰੇ ਵਾਲਿਆਂ ਨੂੰ ਕੀ ਬਣਾਉਣ ਡੇ ਆ।
ਕੀ ਬਣਦਾ ਪਿਆ?
ਹਾਂਜੀ, ਕਾਰਵਾਈ ਅਸੀਂ ਜੋ ਪ੍ਰਸ਼ਾਸਨ ਆਇਆ ਵਾ ਤੇ ਜੋ ਮਤਲਬ ਸ਼੍ਰੋਮਣੀ ਕਮੇਟੀ ਵਾਲੇ ਮੈਨੇਜਰ ਸਾਹਿਬ ਆਏ ਨੇ, ਅਸੀਂ ਇਹਦੀ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਭੇਜਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ?
ਉੱਥੋਂ ਜੋ ਤਖਤ ਸਾਹਿਬ ਤੋਂ ਜੇ ਸੇਵਾ ਹੋਊਗੀ ਉਹ ਕੀਤੀ ਜਾਏਗੀ, ਇਹਨਾਂ ਤੇ ਕੋਈ ਲਿਹਾਜ਼ ਨਹੀਂ।
ਕੁਛ ਨਹੀਂ, ਸਾਨੂੰ ਤੇ ਇਤਲਾਹ ਮਿਲੀ ਸੀਗੀ ਵੀ ਗੁਰਦੁਆਰਾ ਅਚਲ ਸਾਹਿਬ ਦੇ ਨਜ਼ਦੀਕ ਇੱਕ ਬਾਬੇ ਸੁਖਦੇਵ ਸਿੰਘ ਦੀਨਪੁਰੀਆਂ ਦਾ ਹੈਗਾ ਵਾ ਡੇਰਾ। ਉੱਥੇ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਸਰੂਪ ਜਿਹੜੇ ਸੀਗੇ ਬਿਰਧ ਅਵਸਥਾ ਦੇ ਵਿੱਚ ਸੀਗੇ ਤੇ ਉਹਦੇ ਵਿੱਚ ਕੁਝ ਅੰਗ ਜਿਹੜੇ ਨੇ, ਜਿੱਦਾਂ ਉਹ ਆਪਾਂ ਕਹਿ ਸਕਦੇ ਹਾਂ ਵੀ ਫਟੇ ਹੋਏ, ਫਟੇ ਹੋਏ ਵੀ ਨਹੀਂ ਕਹਿ ਸਕਦੇ, ਮਤਲਬ ਕੁਛ ਵਿੱਚੋਂ ਨੁਕਸਾਨ ਪਹੁੰਚਿਆ ਹੋਇਆ। ਉਹ ਇਹਨਾਂ ਦੇ ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਵਾਲੇ ਆਏ ਨੇ, ਕੁਛ ਸਤਿਕਾਰ ਕਮੇਟੀ ਸਿੰਘ ਆਏ ਨੇ, ਉਹ ਦੇਖ ਰਹੇ ਨੇ ਤੇ ਇਹ ਕਹਿੰਦੇ ਨੇ ਵੀ ਅਸੀਂ ਜਿਹੜਾ ਵਾ ਅਕਾਲ ਤਖਤ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਉਹ ਜਿਹੜਾ ਬਿਰਧ ਅਵਸਥਾ ਦੇ ਵਿੱਚ ਮਹਾਰਾਜ ਸਰੂਪ ਹੋਵੇ ਉਹ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ ਨਹੀਂ ਹੋ ਸਕਦਾ। ਇਹ ਉਹ ਸਤਿਕਾਰ ਪ੍ਰਚਾਰ ਧਰਮ ਪ੍ਰਚਾਰ ਕਮੇਟੀ ਵਾਲੇ ਜਿਹੜੇ ਨੇ ਆਪਣੇ ਤੌਰ ਤੇ ਉਹਨੂੰ ਲੱਗੇ ਨੇ ਖੜਨ। ਇਹ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਨੂੰ ਭੇਜਣਗੇ, ਜੋ ਅਕਾਲ ਤਖਤ ਸਾਹਿਬ ਬਾਅਦ 'ਚ ਹੁਕਮ ਆਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ। ਫਿਲਹਾਲ ਜਿਹੜੇ ਮਹਾਰਾਜ ਦੇ ਸਰੂਪ ਨੇ ਉਹ ਇਹ ਆਪਣੇ ਲੈ ਕੇ ਜਾ ਰਹੇ ਨੇ ਕਿ ਉਹਨਾਂ ਦੀ ਅਗਾਂਹ ਜਿਹੜੀ ਸੇਵਾ ਪੂਰੀ ਤਰ੍ਹਾਂ ਮੁਕੰਮਲ ਕਰਵਾਈ ਜਾ ਸਕੇ। ਬਸ ਇਹੀ ਆ, ਇਹਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ। ਇਸ ਸਾਡਾ ਤਾਂ ਸਿਰਫ ਇੰਨਾ ਮੈਟਰ ਜੇ ਵੀ ਜਿਹੜਾ ਕੋਈ ਲੜਾਈ ਝਗੜਾ ਨਾ ਹੋਵੇ। ਬਸ, ਧੰਨਵਾਦ।
ਬਟਾਲਾ ਤੋਂ ਨਿਤਿਨ ਲੂਥਰਾ ਦੀ ਰਿਪੋਰਟ, on air.